ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਬੱਕਰੇ ਬੱਕਰੀਆਂ ਘੱਟ ਖਾਂਦੇ ਆ, ਭੁੱਖ ਨਹੀਂ ਲੱਗਦੀ, ਉਹਨਾਂ ਵਾਸਤੇ ਚੂਰਨ ਤਿਆਰ ਕਰਕੇ ਦੱਸਾਂਗੇ ਆਪਾਂ ਤੁਹਾਨੂੰ। ਤੇ ਉਹ ਸਮਾਨ ਆਪਾਂ ਲਿਆਂਦਾ ਸੀ ਦੁਕਾਨ ਤੋਂ ਤੇ ਉਹ ਆਪਾਂ ਬਣਾ ਕੇ ਤੁਹਾਨੂੰ ਦੱਸਾਂਗੇ ਵੀ ਕਿਵੇਂ ਉਹ ਤਿਆਰ ਹੁੰਦਾ ਤੇ ਕੀ ਕੀ ਸਮਾਨ ਪੈਂਦਾ ਉਹਦੇ ਵਿੱਚ। ਕੋਈ ਬਾਹਲਾ ਨਹੀਂ ਗਾ ਤੇ ਬਾਹਲਾ ਮਹਿੰਗਾ ਵੀ ਨਹੀਂ ਗਾ, ਨਾ ਹੀ ਬਾਹਲਾ ਸਮਾਨ ਪਾਉਣਾ, ਪਾਉਣ ਨੂੰ ਜਿੰਨਾ ਮਰਜ਼ੀ ਪਾਈ ਚੱਲ ਗਏ, ਪਰ ਉਹ ਸਮਾਨ ਜਿੰਨਾ ਕੁ ਆਪਾਂ ਪਾਵਾਂਗੇ ਉਨਾ ਹੀ ਵਾਧੂ ਆ। ਉਹਦੇ ਨਾਲ ਪੂਰੀ ਭੁੱਖ ਲੱਗੂਗੀ, ਕਹਿਣ ਦਾ ਭਾਵ ਆ ਵੀ ਲੱਕੜਾਂ ਚੱਬਣ ਲੱਗ ਪੈਣਗੇ, ਇੰਨਾ ਵਧੀਆ ਸਮਾਨ ਆ ਉਹ। ਤੇ ਨਾ ਉਹ ਗਰਮ ਆ ਨਾ ਠੰਡਾ, ਜੇ ਉਹਨੂੰ ਆਪਾਂ ਉਹਦੀ ਮਿਕਦਾਰ ਦੇ ਵਿੱਚ ਪਾਵਾਂਗੇ ਵੀ ਜਿੰਨੀ ਪਸ਼ੂ ਨੂੰ ਜ਼ਰੂਰਤ ਆ, ਜਿੰਨਾ ਉਸ ਢੰਗ ਨਾਲ ਪਾਵਾਂਗੇ ਤਾਂ ਉਹ ਸੇਫ ਆ ਇਹਨਾਂ ਵਾਸਤੇ। ਭੁੱਖ ਵੀ ਲਾਊ, ਵਜਨ ਵੀ ਕਰਨਗੇ, ਚਮਕ ਵੀ ਆਊਗੀ ਇਹਨਾਂ 'ਤੇ। ਬਹੁਤ ਵਧੀਆ ਚੀਜ਼ ਆ ਤੇ ਆਪਾਂ ਤੁਹਾਨੂੰ ਉਹ ਬਣਾ ਕੇ ਦੱਸਾਂਗੇ ਕਿਵੇਂ ਤਿਆਰ ਹੁੰਦਾ, ਸਾਰੀ ਵਿਧੀ, ਕਿੰਨਾ ਸਮਾਨ ਪੈਂਦਾ, ਸਾਰਾ ਦੱਸਾਂਗੇ ਆਪਾਂ ਉਹ। ਬਹੁਤ ਵਧੀਆ ਚੂਰਨ ਬਣੂਗਾ ਉਹ, ਤੁਸੀਂ ਮੈਡੀਕਲ ਦੀਆਂ ਦਵਾਈਆਂ ਭੁੱਲ ਜਾਓਗੇ, ਇੰਨਾ ਵਧੀਆ ਸਮਾਨ ਆ। ਤੇ ਡੱਕੇ ਵੀ ਚੱਬਣ ਲੱਗ ਪੈਣਗੀਆਂ, ਪੱਠੇ ਤਾਂ ਖਾਣੇ ਹੀ ਖਾਣੇ ਆ, ਨਾਲ ਡੱਕੇ ਵੀ ਚੱਬਣਗੀਆਂ। ਚੂਰਨ ਆਪਾਂ ਤੁਹਾਨੂੰ ਬਣਾ ਕੇ ਦੱਸਾਂਗੇ ਉਹ, ਤੇ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਉਹ ਤਿਆਰ ਕਰਨਾ। ਮੱਝਾਂ ਨੂੰ ਪਾਓ ਭਾਵਾਂ ਤਾਂ, ਭਾਵਾਂ ਬੱਕਰੀਆਂ ਨੂੰ ਪਾਓ, ਬੱਕਰਿਆਂ ਨੂੰ, ਜਿਨ੍ਹਾਂ ਨੂੰ ਮਰਜ਼ੀ ਪਾਓ, ਪੂਰੇ ਰਾਜੀ ਰਹਿਣਗੇ, ਭੁੱਖ ਪੂਰੀ ਖੁੱਲ੍ਹ ਕੇ ਲੱਗੂਗੀ। ਬਾਕੀ ਕਈ ਵਾਰੀ ਭੁੱਖ ਤਾਂ ਵੀ ਨਹੀਂ ਲੱਗਦੀ ਹੁੰਦੀ ਕਿ ਉਹਨਾਂ ਦੇ ਅੰਦਰ ਮਲੱਪ ਹੁੰਦੇ ਆ। ਪਹਿਲਾਂ ਪਸ਼ੂਆਂ ਨੂੰ ਮਲੱਪਾਂ ਵਾਲੀ ਦਵਾਈ ਲਾਜ਼ਮੀ ਦਿਓ। ਮਲੱਪਾਂ ਵਾਲੀ ਦਵਾਈ ਤੁਸੀਂ ਕੋਈ ਵੀ ਦੇ ਸਕਦੇ ਆ, ਜਿਵੇਂ ਬੱਕਰਿਆਂ ਨੂੰ ਦੇਣੀ ਹੈ, ਬੱਕਰਿਆਂ ਨੂੰ ਤਾਂ ਕੋਈ ਮਰਜ਼ੀ ਦੇ ਦਿਓ, ਜਿਵੇਂ ਹਾਈਟੈਕ ਹੋ ਗਈ, ਅਲਬੋਮਾਰ ਹੋ ਗਈ, ਨਿਲਜਨ ਹੋ ਗਈ। ਉਹ ਬੋਡੀ weight ਦੇ ਹਿਸਾਬ ਨਾਲ ਉੱਪਰ ਲਿਖਿਆ ਹੀ ਹੁੰਦਾ ਉਹਦੇ ਵੀ ਇੰਨੇ ਕਿੱਲੋ ਭਾਰ ਨੂੰ ਇੰਨੇ ml ਦਵਾਈ ਦੇਣੀ, ਉਹ ਸਾਰਾ ਲਿਖਿਆ ਹੁੰਦਾ ਉਹਦੇ 'ਤੇ। ਜਿਹੜਾ ਬੱਕਰੀਆਂ ਨੂੰ ਦੇਣੀ ਉਹ ਥੋੜ੍ਹਾ ਸੋਚ ਸਮਝ ਕੇ, ਕਿਉਂਕਿ ਗੱਭਣ ਬੱਕਰੀਆਂ ਨੂੰ ਅਲੱਗ ਹੁੰਦੀ ਹੈ ਦਵਾਈ। ਗੱਭਣ ਬੱਕਰੀਆਂ ਨੂੰ ਆਪਾਂ ਨਿਲਜਨ ਦੇ ਸਕਦੇ ਹਾਂ, ਹਾਈਟੈਕ ਦੇ ਸਕਦੇ ਹਾਂ, ਉਹ ਸੇਫ ਹੁੰਦੀ ਹੈ। ਜੇ ਆਪਾਂ ਅਲਬੋਮਾਰ ਦੇਵਾਂਗੇ, ਉਹ ਗੱਭਣਾਂ ਵਾਸਤੇ ਅਨਸੇਫ ਆ, ਉਹ ਨਹੀਂ ਦੇਣੀ ਗੀ ਉਹਨਾਂ ਨੂੰ ਆਪਾਂ। ਅਲਬੋਮਾਰ ਨਹੀਂ ਦੇਣੀ ਗੱਭਣ ਬੱਕਰੀ ਨੂੰ। ਤੇ ਮਹੀਨਾ ਰਹਿੰਦਾ ਜਾਂ ਡੇਢ ਮਹੀਨਾ ਰਹਿੰਦਾ, ਫੇਰ ਨਹੀਂ ਆਪਾਂ ਬੱਕਰੀ ਨੂੰ ਮਲੱਪਾਂ ਵਾਲੀ ਦਵਾਈ ਦੇਣੀ। ਸੂਣ ਤੋਂ ਤੁਰੰਤ ਬਾਅਦ ਨਹੀਂ ਦੇਣੀ, ਘੱਟੋ ਘੱਟ 2 ਮਹੀਨੇ ਜਦੋਂ ਹੋ ਜਾਣ ਸੂਈ ਨੂੰ, ਉਦੋਂ ਦੇਣੀ ਹੁੰਦੀ ਆਪਾਂ ਮਲੱਪਾਂ ਵਾਲੀ ਦਵਾਈ, ਕਿਉਂਕਿ ਉਦੋਂ ਉਹਦਾ ਜਿਹੜਾ ਬੱਚੇਦਾਨੀ ਦਾ ਸਾਈਜ਼ ਹੁੰਦਾ ਉਹ ਸਹੀ ਆ, ਉਹਦੇ ਟਿਕਾਣੇ 'ਤੇ ਆ ਜਾਂਦਾ ਪ੍ਰੋਪਰ।
ਅਤੇ ਜੇਕਰ ਨਹੀਂ ਦਿੱਤੀ ਹੁੰਦੀ ਦਵਾਈ, ਤੁਸੀਂ ਦਵਾਈ ਦੇ ਕੇ ਫਿਰ ਉਹ ਜੇ ਭੁੱਖ ਵਾਲਾ ਜਾਂ ਤਾਕਤ ਵਾਲਾ ਕੋਈ ਵੀ ਸਮਾਨ ਦੇਣਾ, ਉਹ ਉਸ ਤੋਂ ਬਾਅਦ ਦੇਣਾ ਹੁੰਦਾ ਆਪਾਂ, ਉਦੋਂ ਪਹਿਲਾਂ ਨਹੀਂ ਦੇਣਾ ਗਾ। ਮਲੱਪਾਂ ਵਾਲੀ ਦਵਾਈ ਦੇਣੀ ਲਾਜ਼ਮੀ ਆ। ਅਤੇ 3 ਮਹੀਨਿਆਂ ਦੇ ਵਿੱਚ, ਜਿਵੇਂ ਅੱਜ ਦਿੱਤੀ ਆ, ਫੇਰ 3 ਮਹੀਨਿਆਂ ਨੂੰ ਜੇਕਰ ਜ਼ਿਆਦਾ ਲੱਗਦੇ ਆ ਵੀ ਜ਼ਿਆਦਾ ਨਿਕਲੇ ਨਹੀਂ ਗੇ, ਪਸ਼ੂ ਫੇਰ ਕਮਜ਼ੋਰ ਹੋਈ ਜਾਂਦਾ, ਤਾਂ ਉਹਨਾਂ ਨੂੰ ਆਪਾਂ ਪਹਿਲੀ ਡੋਜ਼ ਘੱਟ ਦੇ ਕੇ ਹਫ਼ਤੇ ਬਾਅਦ ਫੇਰ ਦੇ ਸਕਦੇ ਹਾਂ। ਉਹਦੇ ਨਾਲ ਉਹਨਾਂ ਦੇ ਜਿਹੜੇ ਮਲੱਪ ਹੁੰਦੇ ਆ, ਉਹਨਾਂ ਦੇ ਆਂਡੇ ਉਹ ਵੀ ਖਤਮ ਹੋ ਜਾਂਦੇ ਆ। ਅਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਚੂਰਨ। ਜੁੜੇ ਰਹੋ ਵੀਡੀਓ ਦੇ ਨਾਲ ਅਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਚਲੋ ਕਰਦੇ ਹਾਂ ਆਪਾਂ ਦਵਾਈ ਦਾ ਤਿਆਰੀ, ਕਿਵੇਂ ਬਣਾਉਣੀ ਆ, ਆ ਜਾਓ। ਉਹ ਆਪਾਂ ਬਣਾਵਾਂਗੇ ਇੱਥੇ ਰਸੋਈ ਦੇ ਵਿੱਚ। ਦਵਾਈ ਆਪਾਂ ਬਣਾਵਾਂਗੇ ਰਸੋਈ ਦੇ ਵਿੱਚ। ਉਹ ਵੀ ਆ ਜਾਓ ਦੋਸਤੋ, ਆਪਾਂ ਆ ਗਏ ਹਾਂ ਰਸੋਈ ਦੇ ਵਿੱਚ। ਜਿਹੜਾ ਆਪਾਂ ਸਮਾਨ ਤੁਹਾਨੂੰ ਦੱਸਿਆ ਸੀਗਾ, ਉਹ ਸਮਾਨ ਤੁਹਾਨੂੰ ਆਪਾਂ ਇੱਕ ਵਾਰੀ ਦੱਸ ਦਈਏ ਕਿਹੜਾ ਕਿਹੜਾ। ਇਹ ਸਮਾਨ ਹੈਗਾ ਬਈ 1 ਕਿੱਲੋ ਮੇਥੇ ਪਾਉਣੇ ਆਪਾਂ, ਜਿਹੜੇ ਮੇਥੇ ਦਾਣੇ ਹੁੰਦੇ ਆ ਬੀਜ, ਆਹ ਇਹ ਕਿੱਲੋ ਪਾਉਣੇ ਆ ਇੱਕ, ਅੱਧਾ ਕਿੱਲੋ ਪਾਉਣੀ ਆਪਾਂ ਅਜਵਾਇਣ। ਇਹ ਆਪਣੀ ਰਸੋਈ ਦੇ ਵਿੱਚ ਹੁੰਦੀ ਆ ਖਾਸ ਕਰਕੇ। ਅਤੇ ਆਹ ਜਿਹੜੇ ਰਸੋਈ 'ਚ ਕਈਆਂ ਵੀਰਾਂ ਦੇ ਤਾਂ ਹੁੰਦੇ ਆ ਅਤੇ ਕਈਆਂ ਦੇ ਨਹੀਂ ਹੁੰਦੇ, ਪਿੰਡਾਂ ਦੇ ਵਿੱਚ ਬਹੁਤ ਘੱਟ ਹੁੰਦੇ ਆ, ਸ਼ਹਿਰਾਂ 'ਚ ਲੋਕ ਰੱਖਦੇ ਆ, ਇਹ ਤੜਕੇ ਤੁੜਕੇ ਲਾਉਂਦੇ ਆ ਇਹਨਾਂ ਦੇ। ਅਤੇ 200 ਗ੍ਰਾਮ ਪਾਉਣਾ ਆਪਾਂ ਕਾਲਾ ਨਮਕ ਪੀਸਿਆ ਹੋਇਆ। ਜਿਹੜੇ ਮੇਥੇ ਆ, ਇਹਨਾਂ ਨੂੰ ਆਪਾਂ ਇਸ ਕੜਾਹੀ ਦੇ ਵਿੱਚ ਪਾ ਕੇ ਅਤੇ ਸੇਕ ਲਵਾਉਣਾ ਥੋੜ੍ਹਾ ਜਿਹਾ ਬਸ, ਬਾਹਲੇ ਸਾੜਨੇ ਨਹੀਂ ਗੇ, ਬਸ ਐਵੇਂ ਖੁਸ਼ਕ ਜਿਹੇ ਕਰਨੇ ਆ। ਅੱਗ ਆਪਾਂ ਪਹਿਲਾਂ ਮਚਾ ਕੇ ਰੱਖੀ ਸੀਗੀ ਥੱਲੇ, ਬਸ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਇਹਨਾਂ ਨੂੰ, ਕਿਉਂਕਿ ਇਹਨਾਂ ਦੇ ਵਿੱਚੋਂ ਜਿਹੜਾ ਮੋਇਸਚਰ ਹੁੰਦਾ, ਮੋਇਸਚਰ ਨਿਕਲ ਜੂ। ਇਹ ਜਿਹੜਾ ਮੋਇਸਚਰ ਆ ਇਹਦੇ ਵਿੱਚੋਂ ਨਿਕਲ ਜੂਗਾ, ਇਹ ਖੁਸ਼ਕ ਹੋ ਜਾਣਗੇ, ਇਹਦੇ ਪੀਸਣੇ ਸੌਖੇ ਹੋ ਜਾਂਦੇ ਆ। ਇਹਨਾਂ ਨੂੰ ਆਪਾਂ ਸੇਕ ਲਵਾ ਕੇ ਥੋੜ੍ਹਾ ਜਿਹਾ ਅਤੇ ਭਾਂਡੇ 'ਚ ਪਾਸੇ ਕੱਢ ਲਾਂਗੇ। ਆਹ ਦੇਖੋ, ਨਾ ਭੁੰਨਣੇ ਵੀ ਨਹੀਂ ਜ਼ਿਆਦਾ, ਮੁੜ ਕੇ ਜਦੋਂ ਜ਼ਿਆਦਾ ਭੁੰਨਦੇ ਆ ਫਿਰ ਕਣ ਮਰ ਜਾਂਦਾ ਵਿਚਲਾ, ਇਕੱਲਾ ਸੇਕ ਹੀ ਲਵਾਉਣਾ ਥੋੜ੍ਹਾ ਜਿਹਾ। ਅਤੇ ਚੀਜ਼ ਇਹ ਬਹੁਤ ਘੈਂਟ ਬਣੂਗੀ, ਜਦੋਂ ਤੁਸੀਂ ਇਹਨਾਂ ਨੂੰ ਵਰਤ ਕੇ ਦੇਖੋਗੇ, ਤੁਸੀਂ ਖੁਦ ਦੱਸੋਗੇ ਵੀ ਹਾਂ ਵਾਕਈ ਇਹਦਾ ਰਿਜ਼ਲਟ ਹੈਗਾ।
ਭੁੱਖ ਵੀ ਪੂਰੀ ਲੱਗੂਗੀ। ਤੇ ਜਿਹੜੀ ਤੁਸੀਂ ਫੀਡ ਪਾਓਗੇ, ਫੀਡ ਦੇ ਨਾਲ ਹੀ ਇਹਨੂੰ ਮਿਕਸ ਕਰ ਦੇਣਾ ਤੇ ਖੁੱਲ੍ਹ ਕੇ ਖਾਣਗੇ। ਆਪਾਂ ਤੁਹਾਨੂੰ ਖਵਾ ਕੇ ਵੀ ਵਿਖਾਵਾਂਗੇ। ਜਦੋਂ ਹੁਣ ਆਪਾਂ ਤਿਆਰ ਕਰਿਆ ਨਾ, ਨਾਲ ਇਹਦਾ ਪ੍ਰੈਕਟੀਕਲ ਵੀ ਦਿਖਾਵਾਂਗੇ ਵੀ ਕਿੰਨਾ ਕੁ ਖੁਸ਼ ਹੋ ਕੇ ਖਾਂਦੇ ਆ ਇਸ ਚੀਜ਼ ਨੂੰ। ਇਹਨੂੰ ਆਪਾਂ ਹੁਣ ਲਾਹ ਲੈਂਦੇ ਹਾਂ ਤੇ ਹੁਣ ਆਪਾਂ ਅਜਵਾਇਣ ਪਾਵਾਂਗੇ। ਹੁਣ ਆਪਾਂ ਪਾ ਲਈ ਅਜਵਾਇਣ ਇਹਦੇ 'ਚ ਤੇ ਇਹਨੂੰ ਵੀ ਭੁੰਨ ਲਾਂਗੇ। ਕਹਿਣ ਦਾ ਭਾਵ ਆ ਵੀ ਸੇਕ ਲਵਾ ਲਾਂਗੇ, ਭੁੰਨ ਨਹੀਂ ਲਵਾਂਗੇ ਜ਼ਿਆਦਾ, ਭੁੰਨਣੀ ਨਹੀਂ, ਸੇਕ ਲਵਾ ਲਾਂਗੇ। ਇਹਦੇ ਨਾਲ ਹੁਣ ਜਿਹੜੀ ਅਜਵਾਇਣ ਆ, ਵਾਈਵਾਦੀ, ਅੱਖਾਂ 'ਚ ਗਿੱਡਾਂ ਆਉਣਗੀਆਂ, ਜੋੜ ਦਰਦ ਕਰਨੇ ਜਾਂ ਗੋਡੇ ਸੁੱਜ ਜਾਂਦੇ ਕਈ ਵਾਰੀ ਬੱਕਰੀਆਂ ਦੇ ਜਾਂ ਬੱਕਰਿਆਂ ਦੇ, ਉਹ ਤੋਂ ਬਹੁਤ ਇਹ ਇਲਾਜ ਵਧੀਆ, ਰਾਮਬਾਣ ਇਲਾਜ ਆ ਇਹ। ਲੀਵਰ ਨੂੰ ਸੈੱਟ ਰੱਖਦੀ ਆ, ਵਾਈਵਾਦੀ ਸਾਰੀ ਕੱਢ ਦਿੰਦੀ ਆ। ਆਹ ਦੇਖੋ ਸੇਕ, ਇਹਨੂੰ ਬਸ ਬਾਹਲਾ ਜ਼ਿਆਦਾ ਭੁੰਨਣਾ ਨਹੀਂ ਗਾ, ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਸੇਕ ਲਵਾਉਣ ਦਾ ਮਤਲਬ ਇਹੀ ਹੁੰਦਾ ਵੀ ਵਿੱਚੋਂ ਮੋਇਸਚਰ ਨਿਕਲ ਜਾਂਦਾ, ਜੋ ਸਲਾਬ ਹੁੰਦੀ ਇਹਦੇ ਚੋਂ, ਮੁੜ ਕੇ ਪੀਸਣਾ ਸੌਖਾ ਹੁੰਦਾ, ਵਧੀਆ ਪੀਸਿਆ ਜਾਂਦਾ ਸਮਾਨ, ਸੁੱਕਾ ਸੁੱਕਾ ਪਾਊਡਰ ਬਣ ਜਾਂਦਾ। ਤੇ ਬਾਅਦ 'ਚ ਆਪਾਂ ਮਿਲਾਵਾਂਗੇ ਨਮਕ ਇਹਦੇ 'ਚ ਕਾਲਾ। ਇਹ ਪੀਸਿਆ ਨਮਕ ਹੀ ਲਿਆਂਦਾ ਸੀਗਾ ਦੁਕਾਨ ਤੋਂ ਆਪਾਂ। ਮੈਂ ਕਿਹਾ ਪੂਰੇ ਗਰਮ ਆ। ਇਹਨੂੰ ਵੀ ਤਕਰੀਬਨ ਸੇਕ ਲੱਗ ਹੀ ਚੁੱਕਿਆ। ਮੈਕਸੀ ਆਪਣੀ ਤਿਆਰ ਆ ਪੀਸਣ ਦੇ ਲਈ ਤੇ ਸਮਾਨ ਆਪਣਾ ਪਿਆ ਕੜਾਹੀ ਦੇ ਵਿੱਚ। ਇਹਨੂੰ ਆਪਾਂ ਕਿਸੇ ਛੋਟੇ ਭਾਂਡੇ ਨਾਲ ਉਹਦੇ ਵਿੱਚ ਪਾ ਕੇ ਤੇ ਪੀਸੀ ਚੱਲਾਂਗੇ। ਠੀਕ ਹੈ ਦੋਸਤੋ, ਕਰਦੇ ਹਾਂ ਤਿਆਰੀ ਇਹਦੀ। ਦੂਰ ਉੱਠ ਕਰਦੇ।
ਨੇੜੇ ਕਰਦੇ ਹੱਥ ਤੇ। ਲੈ ਵੀ ਦੋਸਤੋ, ਜਿਹੜਾ ਸਮਾਨ ਆਪਾਂ ਬਣਾਇਆ ਰਗੜ ਕੇ ਪੂਰਾ ਤਿਆਰ ਕਰ ਲਿਆ, ਇਹ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ ਇਹਨੂੰ, ਪੂਰਾ ਵਧੀਆ ਪਾਊਡਰ ਬਣ ਗਿਆ ਚੂਰਨ ਇਹ। ਆਹ ਜਿਹੜਾ ਨੂਣ ਆ, ਕਾਲਾ ਨੂਣ 200 ਗ੍ਰਾਮ, ਮਾੜਾ ਨੇੜੇ ਕਰ ਲਾ ਫੇਰ ਆਵਾਜ਼ ਆਊ। 200 ਗ੍ਰਾਮ ਕਾਲਾ ਨਮਕ, ਨਾ ਇਹ ਚਿੱਟਾ ਨਾ ਲਾਲ, ਇਹ ਕਾਲਾ ਜਿਹੜਾ ਮਟਕੇ ਵਾਲਾ ਨੂਣ ਹੁੰਦਾ ਕਾਲਾ, 200 ਗ੍ਰਾਮ ਪਾਉਣਾ। ਕਿਲੋ ਮੇਥਰੇ ਸੀਗੇ ਤੇ ਅੱਧਾ ਕਿਲੋ ਅਜਵਾਇਣ ਸੀਗੀ, 1.5 ਕਿਲੋ ਵਜਨ 200 ਗ੍ਰਾਮ, ਇਹ 1 ਕਿਲੋ 700 ਗ੍ਰਾਮ ਵਜਨ ਆਪਾਂ ਇਹ ਬਣਾ ਲਿਆ ਸਾਰਾ। ਇਹਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਇਹਦੇ ਮਿਕਸ ਕਰ ਲਾਂਗੇ ਹੁਣ। ਇਹਨੂੰ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਵੀ ਇਹ ਨਾ ਪ੍ਰੈਕਟੀਕਲ ਦਿਖਾਵਾਂਗੇ ਖਵਾ ਕੇ। ਇਹ ਡੋਜ਼ ਇਹਦੀ ਹੈਗੀ ਇੱਕ ਚਮਚ, ਇੱਕ ਚਮਚ ਤੋਂ ਵੱਧ ਨਹੀਂ ਪਾਉਣਾ ਗਾ ਵੱਡੇ ਪਸ਼ੂ ਨੂੰ। ਤੇ ਗੱਭਣ ਨੂੰ, ਖਾਲੀ ਨੂੰ ਕੋਈ ਟੈਨਸ਼ਨ ਨਹੀਂ, ਜਿਹੜੀ ਸੱਜਰ ਸੂਈ ਆ ਉਹਨੂੰ ਸਭ ਤੋਂ ਵਧੀਆ ਵਰਦਾਨ ਹੀ ਆ ਉਹਦੇ ਵਾਸਤੇ ਤਾਂ ਇਹ। ਸੱਜਰ ਸੂਏ ਪਸ਼ੂ ਨੂੰ ਪੂਰੀ ਭੁੱਖ ਲਾਊਗਾ, ਲੀਵਰ ਠੀਕ ਕਰੂਗਾ, ਮੈਲ ਵੀ ਝਾੜੂ। ਇਹ ਚੀਜ਼ ਜਿਹੜੀ ਦੁੱਧ 'ਤੇ ਵੀ ਪਸ਼ੂ ਆਊਗਾ, ਇਹ ਇੰਨੀ ਤਾਕਤ ਆ ਮੇਥਿਆਂ ਦੇ ਵਿੱਚ। ਤੇ ਕਮਜ਼ੋਰ ਨਹੀਂ ਪੈਂਦਾ ਪਸ਼ੂ, ਸ਼ਾਈਨਿੰਗ ਪੂਰੀ ਰਹੂਗੀ ਉਹਦੇ ਸਰੀਰ 'ਤੇ। ਵਾਲ ਝੜਦੇ ਆ, ਵਾਲ ਝੜਨੋਂ ਹਟ ਜਾਣਗੇ। ਤੇ ਜਿਹੜੇ ਬੱਕਰੇ ਆ, ਬੱਕਰੇ ਪੂਰੇ ਰਾਜੀ ਹੋਣਗੇ ਜਦੋਂ ਇਹ ਤੁਸੀਂ ਖਵਾਓਗੇ, ਭੁੱਖ ਫੁੱਲ ਲੱਗੂਗੀ। ਪਾਉਣਾ ਪਰ ਇੱਕ ਚਮਚ ਹੀ ਆ ਇਹ, ਇੱਕ ਚਮਚ ਤੋਂ ਵੱਧ ਨਹੀਂ ਪਾਉਣਾ ਗਾ। ਇੱਕ ਚਮਚ ਦੀ ਡੋਜ਼ ਆ ਵੱਡੇ ਜਾਨਵਰ ਦੀ, ਛੋਟੇ ਨੂੰ ਅੱਧਾ ਚਮਚ। ਖਾਣਗੇ ਵੀਰ ਕੇ, ਮੱਲੋ ਮੱਲੀ ਖਾਣਗੇ ਇਹ ਤਾਂ, ਪਰ ਪਾਉਣਾ ਆਪਾਂ ਇੱਕ ਚਮਚ ਹੀ ਹੈ ਡੇਲੀ। ਇਹਦੀ ਕੋਈ ਐ ਨਹੀਂ ਜਿਵੇਂ ਵੀ ਹੋਰ ਅੰਗਰੇਜ਼ੀ ਦਵਾਈਆਂ ਹੁੰਦੀਆਂ ਵੀ ਉਹਨਾਂ ਨੂੰ ਬਈ 15 ਦਿਨ ਪਾਤਾ, 15 ਦਿਨ ਬੰਦ ਕਰ ਦਿਓ, ਮਹੀਨਾ ਪਾਤਾ, ਮਹੀਨਾ ਬੰਦ ਕਰ ਦਿਓ। ਇਹਨੂੰ ਤੁਸੀਂ ਲਗਾਤਾਰ ਪਾਈ ਚੱਲੋ, ਉਨਾ ਹੀ ਫਾਇਦਾ ਕਰੂ, ਨੁਕਸਾਨ ਨਹੀਂ ਕਰਦੀ ਇਹ ਚੀਜ਼, ਉਨਾ ਹੀ ਇਹਨੇ ਫਾਇਦਾ ਕਰਨਾ। ਨੂਣ ਆਪਣਾ ਹੋ ਗਿਆ ਮਿਕਸ ਇਹਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਖਵਾ ਕੇ। ਥੋੜ੍ਹਾ ਜਿਹਾ ਦਾਣਾ ਰੱਖ ਲਓ, ਦਾਣੇ ਦੇ ਵਿੱਚ ਮਿਕਸ ਕਰਕੇ ਖਵਾ ਦਿਆ ਕਰਿਓ। ਖਵਾਉਣ ਨੂੰ ਇਹ ਭਾਵੇਂ ਊਂ ਹੀ ਸੁੱਕਾ ਹੀ ਖਾਈ ਜਾਂਦੇ ਆ ਜਾਂਦੇ ਜਦੋਂ। ਆ ਜਾ ਰੂਬੀ, ਰੂਬੀ ਲਿਖਾ ਕੇ ਵੇਖ। ਚਲੋ ਆਪਾਂ ਦਿਖਾਉਣੇ ਆ ਖਵਾ ਕੇ ਹੁਣ। ਇਹ ਆਪਾਂ ਚੋਕਰ ਲਿਆ ਜੀ, ਤੇ ਚੋਕਰ ਦੇ ਵਿੱਚ ਆਪਾਂ ਇਹਨੂੰ ਮਿਕਸ ਕਰਕੇ ਤੁਹਾਨੂੰ ਦਿਖਾਵਾਂਗੇ ਕਿਵੇਂ ਖਾਂਦੇ ਆ। ਆਪਾਂ ਪਾਉਣਾ ਹੈਗਾ ਦੋ ਬੱਕਰਿਆਂ ਨੂੰ ਹੁਣ, ਤੇ ਦੋ ਚਮਚੇ ਪਾਵਾਂਗੇ ਇਹਦੇ ਵਿੱਚ। ਦੋ ਚਮਚੇ ਪਾ ਲਏ ਆਪਾਂ। ਆ ਜਾਓ।
ਲਾਈਟ ਛੱਡ ਕੇ। ਆਜੋ ਦੋਸਤੋ, ਪਹਿਲਾਂ ਆਪਾਂ ਇਹ ਤਜਰਬਾ ਕਰਕੇ ਦਿਖਾਉਣੇ ਤੁਹਾਨੂੰ। ਆਹ ਦੇਖੋ, ਦਾਣੇ ਦੇ ਲਾਲਚ ਦੇ ਨਾਲ, ਨਾਲੇ ਉਹ ਕਰਾਰਾ ਲੱਗਦਾ, ਪੂਰਾ ਖਾਂਦੇ ਵਧੀਆ। ਇਹ ਲੀਵਰ ਟੌਨਿਕ ਹੀ ਬਣ ਗਿਆ ਇੱਕ ਇਹ। ਆ ਜਾ ਉਰੇ ਲਿਆ। ਆਹ ਦੇਖੋ, ਲਓ ਜੀ, ਹਨੇਰਾ ਪੈਂਦਾ ਹਨਾ। ਚੱਲ ਠੀਕ ਆ, ਮੇਰੇ ਨਹੀਂ ਕਰਦਾ। ਦੋਸਤੋ, ਆਪਾਂ ਤੁਹਾਨੂੰ ਵਧੀਆ ਚੂਰਨ ਬਣਾ ਕੇ ਦੱਸਿਆ। ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਨੂੰ ਦੱਸਿਓ ਵੀ ਵਾਕਈ ਇਹ ਸਹੀ ਹੈ। ਤੁਸੀਂ ਵੀ ਵਰਤ ਕੇ ਵੇਖਿਓ, ਬਹੁਤ ਵਧੀਆ ਚੀਜ਼ ਆ ਇਹ। ਪਸ਼ੂਆਂ ਨੂੰ ਪੂਰਾ ਤੰਦਰੁਸਤ ਰੱਖਦੀ ਆ। ਜਿਹੜਾ ਮੇਥੇ ਆ, ਮੇਥੇ ਬਹੁਤ ਵਧੀਆ ਹੁੰਦੇ ਤਾਕਤ ਵਾਲੇ। ਅਜਵਾਇਣ ਹੁੰਦੀ ਵਾਈਵਾਦੀ ਤੋਂ, ਮੇਥੇ ਵੀ ਵਾਈਵਾਦੀ ਤੋਂ ਆ, ਲੀਵਰ ਨੂੰ ਸੈੱਟ ਕਰਦੇ ਆ। ਜੋੜਾਂ ਦਾ ਦਰਦ ਆ ਜਿਹਨੂੰ, ਇਹ ਭਾਵੇਂ ਤੁਸੀਂ ਆਪਾਂ ਆਪ ਵੀ ਬਣਾ ਕੇ ਮੰਨ ਕੇ ਚੁੰਡੀ ਚੁੰਡੀ ਡੇਲੀ ਖਾਈਏ ਨਾ, ਤੇ ਆਪਣਾ ਵੀ ਲੀਵਰ ਸੈੱਟ ਹੋ ਜਾਊਗਾ। ਤੇ ਬੱਕਰਿਆਂ ਵਾਸਤੇ ਤਾਂ ਇਹ ਵਰਦਾਨ ਹੀ ਆ। ਸ਼ਾਈਨਿੰਗ ਪੂਰੀ ਹੋਊ, ਵਾਲ ਝੜਦੇ, ਸਕਿਨ ਦੀ ਸਮੱਸਿਆ, ਜਿਵੇਂ ਖੁਰਕ ਜਿਹੀ ਪੈ ਜਾਂਦੀ ਆ, ਵਾਲ ਖੁਰਦਰੇ ਹੋ ਜਾਂਦੇ ਆ, ਮੇਥੇ ਆ ਜਿਹੜੇ, ਮੇਥੇ ਸ਼ਾਈਨਿੰਗ ਲਿਆਉਣ ਵਾਸਤੇ ਆ, ਇੱਕ ਵਾਈਟਮੈਕਸ ਦਾ ਕੰਮ ਹੀ ਕਰਦੇ ਆ ਤੇ ਬਹੁਤ ਵਧੀਆ ਚੀਜ਼ ਆ ਇਹ। ਧੰਨਵਾਦ ਦੋਸਤੋ।